ਹਾਈ ਕਮਾਂਡ ਦੀ ਗੱਲ ਕਰੀਏ ਜੇ ਕਾਂਗਰਸ ਦੀ, ਬੜੀ ਦੁਚਿੱਤੀ ਚ ਹੈ ਜਿਸ ਤਰ੍ਹਾਂ ਪੰਜਾਬ ਕਾਂਗਰਸ ਆਪਸ ਚ ਲੜ ਰਹੀ ਹੈ। ਹਾਈ ਕਮਾਂਡ ਦਾ ਕੋਈ ਵੈਸੇ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਹੈ, ਕਾਂਗਰਸ ਦੀ ਤਾਂ ਹਾਈ ਕਮਾਂਡ ਉਸ ਤਰ੍ਹਾਂ ਦੀ ਹੈ ਨਹੀਂ। ਇਹ ਤਾਂ ਗੱਲ ਆਪਾਂ ਨੂੰ ਮੰਨਣੀ ਪੈਣੀ ਹੈ, ਕਿਉਂਕਿ ਜੋ ਕੁਝ ਭਾਜਪਾ 'ਚ ਜੇ ਇਸ ਤਰ੍ਹਾਂ ਦੀ ਗੱਲ ਹੋਵੇ ਤੇ ਨਾਲ ਦੀ ਨਾਲ ਐਕਸ਼ਨ ਹੋ ਜਾਂਦਾ ਹੈ, ਤੇ ਵੈਸਾ ਹੁੰਦੀ ਨਹੀਂ ਇਸ ਤਰ੍ਹਾਂ ਦੀ ਗੱਲ। ਇੱਥੇ ਪਹਿਲਾਂ ਆਪਾਂ ਦੇਖਿਆ ਹਰਿਆਣਾ ਦੇ ਵਿੱਚ, ਜਦੋਂ ਹਰਿਆਣਾ ਇਲੈਕਸ਼ਨ ਸੀ, ਜਿੱਦੇ ਜਿੱਦੇ ਹਾਰੇ ਨੇ ਆਪਸੀ ਲੜਾਈ ਕਰਕੇ, ਤਾਂ ਉਸੇ ਤਰ੍ਹਾਂ ਦੀ ਜਿਹੜੀ ਕਾਟੋ ਕਲੇਸ਼ ਹੈ, ਇੱਕ ਦੂਜੇ ਤੇ ਲਾਂਛਨ ਲਾਉਣ ਦਾ ਕੰਮ ਉਹ ਚੱਲ ਰਿਹਾ। ਲੇਕਿਨ ਇਹ ਜਿਹੜੀ ਤਾਜ਼ੀ ਘਟਨਾ ਜੀ ਤੇ ਹੁਣ ਲਗਾਤਾਰ ਤਿੰਨ ਦਿਨ ਤੋਂ ਗੱਲ ਕਰ ਰਿਹਾ ਨਵਜੋਤ ਕੌਰ ਸਿੱਧੂ, ਜਿਹਦੇ ਬਾਰੇ ਹੁਣ ਇਹ ਲੱਗਣ ਲੱਗ ਗਿਆ ਕਿ ਸੋਚੀ ਸਮਝੀ ਸਕੀਮ ਨਾ ਹੋਵੇ ਕਿਤੇ, ਜਿਸ ਤਰੀਕੇ ਨਾਲ ਇਹ ਗਵਰਨਰ ਪੰਜਾਬ ਨੂੰ ਮਿਲ ਕੇ ਜੋ ਗੱਲਾਂ ਕੀਤੀਆਂ ਉਹ ਬਾਕੀ ਕਿਉਂਕਿ ਇਹਦੇ 'ਚ ਇਹਨਾਂ ਦੋਨਾਂ ਇਹ ਜੋੜੀ ਦਾ ਰਿਕਾਰਡ ਹੈ ਕਿ ਬੋਲਣ ਲੱਗੇ ਤਾਂ ਫਿਰ ਸੋਚਦੇ ਨੀ ਨਾ ਵੀ ਕਿੱਧਰ ਨੂੰ ਜਾਂਦਾ ਹੈ ਇਹ, ਜਿਹਨੂੰ ਕਹੇ ਦੇਸੀ ਜਾਂ ਮਿਸਗਾਈਡਡ ਮਿਜ਼ਾਈਲ, ਉਹ ਥੋੜ੍ਹੀ ਕਹਿ ਦਿੰਦੇ ਨੇ। ਖੈਰ, ਇਹਨਾਂ ਨੇ ਜੋ ਗੱਲ ਕਹੀ ਸੀ ਉਸ ਮਾਮਲੇ 'ਤੇ ਹੁਣ ਹਾਈ ਕਮਾਂਡ ਨੇ ਨੋਟਿਸ ਲੈਣ ਦਾ ਕੀ ਕਿਹਾ ਸੀ, ਜਿਹੜਾ ਪੰਜ ਸੌ ਕਰੋੜ ਵਾਲਾ ਮਾਮਲਾ ਕਿ ਇੱਥੇ ਟਿਕਟਾਂ ਵਿਕਦੀਆਂ ਨੇ, ਇੱਥੇ ਤਾਂ ਕੌਂਸਲਰ ਤੋਂ ਵੀ ਇੱਥੋਂ ਪੰਜ ਪੰਜ ਕਰੋੜ ਰਾਜਾ ਵੜਿੰਗ ਨੇ ਇੱਥੋਂ ਲਏ, ਕਰਨਵੀਰ ਬੁਰਜ ਤੋਂ ਲਏ, ਇਹਦੇ ਸੁਖਜਿੰਦਰ ਰੰਧਾਵਾ ਦੇ ਸਮਗਲਰ ਨਾਲ ਰਿਲੇਸ਼ਨ ਨੇ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹੁਣ ਜਿਹੜੀ ਸਫਾਈ ਦੇਣ ਲਈ ਪਹੁੰਚੇ ਸੀ ਨਵਜੋਤ ਸਿੰਘ ਸਿੱਧੂ ਆਪਣੀ ਪਤਨੀ ਦੇ ਹੱਕ 'ਚ। ਵੈਸੇ ਤਾਂ ਨਵਜੋਤ ਕੌਰ ਸਿੱਧੂ ਵੀ ਦਿੱਲੀ ਲਈ ਰਵਾਨਾ ਹੋਏ ਸੀ, ਪਤਾ ਲੱਗਿਆ, ਲੇਕਿਨ ਉਹ ਪਟਿਆਲੇ ਰੁਕ ਗਏ। ਦੋ ਥਾਂ ਤੇ ਘਰ ਨੇ ਬੇਸਿਕਲੀ, ਤੇ ਪਟਿਆਲਾ ਦਾ ਜਿਹੜਾ ਯਾਦਵਿੰਦਰਾ ਕਲੋਨੀ ਵਾਲਾ ਘਰ ਹੈ ਇਹਨਾਂ ਦਾ ਬਹੁਤ ਪੁਰਾਣਾ, ਜਿੱਥੇ ਭਗਵੰਤ ਸਿੰਘ ਸਿੱਧੂ ਰਹਿੰਦੇ ਹੁੰਦੇ ਸੀ, ਬੜੀ ਵਧੀਆ ਏਰੀਆ ਬਾਰਾਦਰੀ ਦੇ ਸਾਹਮਣੇ। ਉੱਥੇ ਇੱਕ ਅੰਮ੍ਰਿਤਸਰ ਵਾਲਾ ਘਰ ਹੈ ਜਿਹੜਾ ਇਹਨਾਂ ਦਾ ਇਹ ਜਨਮ ਭੂਮੀ ਹੈ, ਉਹ ਕਰਮ ਭੂਮੀ ਹੈ। ਤੇ ਉੱਥੋਂ ਚੱਲੇ ਦਿੱਲੀ ਲਈ ਤੇ ਪਹੁੰਚ ਗਏ ਪਟਿਆਲੇ। ਸਿੱਧੂ ਸਾਹਿਬ ਮੁੰਬਈ ਅੱਜ ਕੱਲ੍ਹ ਰਹਿੰਦੇ ਨੇ ਜ਼ਿਆਦਾ, ਕਿਉਂਕਿ ਦੋ, ਇੱਕ ਤਾਂ ਕਪਿਲ ਸ਼ਰਮਾ ਜਿਹੜਾ ਨੈਟਫਲਿਕਸ ਤੇ ਚੱਲਦਾ, ਉਹਦੀ ਸ਼ੂਟਿੰਗ ਚੱਲਦੀ ਰਹਿੰਦੀ ਹੈ, ਇੱਕ ਦੂਜੇ ਸ਼ੋਅ ਦੀ ਸ਼ੂਟਿੰਗ ਚੱਲਦੀ ਰਹਿੰਦੀ ਹੈ। ਤੋ ਇਹ ਭਾਰਤ ਚੋਂ ਟੈਲੈਂਟ ਲੱਭ ਰਹੇ ਨੇ ਜੋ ਸ਼ੋਅ ਦੇ ਵਿੱਚੋਂ ਉਸ ਤਰ੍ਹਾਂ ਦਾ। ਵੈਸੇ ਐਕਟਿੰਗ ਸਿੱਧੂ ਸਾਹਿਬ ਵੀ ਹੁਣ ਦੇਖੋ ਕਿੰਨਾ ਪੋਲੀਟੀਕਲ ਪ੍ਰੈਸ਼ਰ ਹੋਵੇ, ਇਸ ਦੇ ਬਾਵਜੂਦ ਸ਼ੂਟਿੰਗ 'ਚ ਤਾਂ ਹੱਸਣਾ ਹੀ ਪੈਂਦਾ, ਤਾੜੀਆਂ ਮਾਰਨੀਆਂ ਪੈਂਦੀਆਂ ਨੇ, ਐਕਟਿੰਗ ਕਰਨੀ ਪੈਂਦੀ, ਉਹ ਸਾਰੀ ਐਕਟਿੰਗ ਹੀ ਹੁੰਦੀ ਹੈ ਨਾ। ਤੋ ਉਹ ਕਰਨ ਲਈ ਉਹ ਮੁੰਬਈ ਤੋਂ ਆਏ ਸੀ ਕਰਦੇ ਹੋਏ ਤੇ ਮੁੰਬਈ ਪਹੁੰਚ ਗਏ। ਇਨ ਬਿਟਵੀਨ ਕੀ ਹੋਇਆ, ਪਹਿਲਾਂ ਉਹਨਾਂ ਦੋਨਾਂ ਦੀ ਜੋੜੇ ਦੀ ਅੰਮ੍ਰਿਤਸਰ ਮੁਲਾਕਾਤ ਹੋਈ, ਤੇ ਫਿਰ ਇਹ ਦਿੱਲੀ ਗਏ। ਦਿੱਲੀ ਜਾ ਕੇ ਮਿਲਣਾ ਚਾਹੁੰਦੇ ਸੀ ਪ੍ਰਿਯੰਕਾ ਗਾਂਧੀ ਨੂੰ, ਕਿਉਂਕਿ ਇਹ ਕਿਹਾ ਜਾਂਦਾ ਕਿ ਗਾਂਧੀ ਪਰਿਵਾਰ ਤੋਂ ਸਭ ਤੋਂ ਨੇੜੇ ਹੈ ਪ੍ਰਿਯੰਕਾ ਗਾਂਧੀ ਨਾਲ ਨੇ। ਇਹ ਵੀ ਗੱਲ ਠੀਕ ਹੀ ਹੋਏਗੀ, ਕਿਉਂਕਿ ਬਾਕੀਆਂ ਦੇ ਤਾਂ ਇਹਨਾਂ ਨੇ ਪੁੱਠੇ ਸਿੱਧੇ ਨਾਂ ਰੱਖੇ ਸੀ, ਸਿਰਫ ਪ੍ਰਿਯੰਕਾ ਗਾਂਧੀ ਬਚਦੀ ਸੀ ਤੇ ਪ੍ਰਿਯੰਕਾ ਗਾਂਧੀ ਨੇ ਟਾਈਮ ਨਹੀਂ ਦਿੱਤਾ, ਨਹੀਂ ਮਿਲੇ, ਜਾਂ ਉਹ ਮਿਲਣਾ ਨਹੀਂ ਚਾਹੁੰਦੇ ਵੀ ਪਹਿਲਾਂ, ਕਿਉਂਕਿ ਉਹ ਚਾਹੁੰਦੇ ਨੇ ਕਿ ਪੂਰੀ ਜਾਂਚ ਕਰ ਲਈਏ ਵੀ ਜਿਹੜੇ ਦੋਸ਼ ਨੇ, ਜੋ ਵੀ ਇਹਦੀ ਇੰਟਰਪ੍ਰੀਟੇਸ਼ਨ, ਬਾਕੀ ਇੰਟਰਪ੍ਰੀਟੇਸ਼ਨ ਹੁੰਦੀ ਹੈ, ਵਿਆਖਿਆ ਹੁੰਦੀ ਹੈ ਕਿ ਜੀ ਹੁਣ ਬਾਕੀ ਤਾਂ ਜੀ ਕੋਈ ਕਹਿੰਦਾ ਬੇਰੰਗ ਪਰਤੇ, ਖਾਲੀ ਹੱਥ ਪਰਤੇ, ਉਹ ਜੋ ਮਰਜ਼ੀ ਸ਼ਬਦਾਵਲੀ ਵਰਤ ਲਓ, ਬਸ ਗੱਲ ਇਹ ਹੈ ਕਿ ਉੱਥੇ ਇਹਨਾਂ ਨੂੰ ਕੋਈ ਵੀ ਲੀਡਰ ਨਹੀਂ ਮਿਲਿਆ। ਇਹ ਤਾਂ ਇੱਕ ਪੱਖ ਹੈ। ਤੇ ਹੁਣ ਦੂਜਾ ਇਹ ਹੈ ਕਿ ਜਿਹੜੀ ਤਾਜ਼ੀ ਗੱਲ ਹੈ ਕਿ ਹਾਈ ਕਮਾਂਡ ਨੇ ਨੋਟਿਸ ਲੈ ਲਿਆ। ਪਤਾ ਇਹ ਲੱਗਿਆ ਕਿ ਭੁਪੇਸ਼ ਬਘੇਲ ਨੂੰ ਕਿਹਾ, ਇੱਕ ਕਮੇਟੀ ਬਣਾਉਣ ਦਾ ਫੈਸਲਾ ਹੋ ਗਿਆ, ਬਣਾਈ ਦਿੱਤੀ ਗਈ ਹੈ ਕਹਿੰਦੇ, ਹਾਲਾਂਕਿ ਉਹਦੇ ਮੈਂਬਰ ਕਿਹੜੇ ਕਿਹੜੇ ਦਾ ਨਾਂ ਨਹੀਂ ਪਤਾ ਲੱਗਿਆ, ਉਹਦੇ ਚੋਂ ਜਾਂਚ ਕਰੂਗੀ। ਤੇ ਹੁਣ ਇੱਥੇ ਇਉਂ ਲੱਗਦਾ ਕਿ ਇਹਨਾਂ ਦੇ ਖਿਲਾਫ ਨਹੀਂ ਜ਼ਿਆਦਾ, ਜਾਂਚ ਦਾ ਮਤਲਬ ਹੈ ਵੀ ਜੋ ਐਲੀਗੇਸ਼ਨ ਲਾਏ ਗਏ ਨੇ ਉਹਨਾਂ ਦੀ ਜਾਂਚ ਕਰੋ। ਤੇ ਐਲੀਗੇਸ਼ਨ ਤੁਹਾਨੂੰ ਪਤਾ ਹੈ ਕਿ ਵੱਡੇ ਐਲੀਗੇਸ਼ਨ ਨੇ, ਕੋਈ ਮਾੜਾ ਮੋਟਾ ਐਲੀਗੇਸ਼ਨ ਤਾਂ ਹੈ ਨਹੀਂ ਜਿਹੜੇ ਲਾਏ ਨੇ। ਉਹ ਐਲੀਗੇਸ਼ਨ ਜਿਹੜੇ ਲੱਗੇ ਨੇ ਉਹਨਾਂ ਦੀ ਜਾਂਚ ਜਿਹੜੀ ਹੈ ਉਹ ਕਰਨ ਲਈ ਕਮੇਟੀ ਬਣਾਤੀ। ਤੇ ਹੁਣ ਇਹਨੇ ਜਿਹੜੇ ਬਿਆਨ ਦਿੱਤੇ ਨੇ ਉਹ ਬੜੇ ਘੱਟ ਨੇ, ਨਾਲੇ ਇੱਕ ਥੋੜ੍ਹਾ ਨਹੀਂ ਉਹਨਾਂ ਦੇਖੋ, ਇੱਕ ਤਾਂ ਪੰਜ ਸੌ ਕਰੋੜ ਵਾਲਾ ਬਿਆਨ ਦਿੱਤਾ, ਫਿਰ ਜਿਹੜਾ ਪੰਜ ਪੰਜ ਕਰੋੜ ਲਏ ਜਿਹੜੇ, ਫਿਰ ਪੰਜ ਪੰਜ ਸੀ ਐਮ ਬਣੇ ਹੋਏ ਨੇ, ਇਹ ਵੀ ਕਿਹਾ ਨਾ ਕਿ ਸਾਰੇ ਹਰਾਉਣ ਲੱਗੇ ਨੇ ਇਹ, ਤੇ ਇਹਨਾਂ ਨੂੰ ਪਤਾ ਨਹੀਂ ਉੱਪਰ ਵਾਲਿਆਂ ਨੂੰ ਕਿਉਂ ਨਹੀਂ ਸਮਝ ਆਉਂਦੀ ਗੱਲ, ਇਹਨਾਂ ਨੂੰ ਹਟਾਓ ਫਿਰ ਕਾਂਗਰਸ ਜਿੱਤੂਗੀ। ਰਾਜਾ ਵੜਿੰਗ ਤੇ ਪ੍ਰਤਾਪ ਪ੍ਰਤਾਪ ਬਾਜਵਾ ਦਿੱਤਾ ਜਿਹੜੇ ਇਲਜ਼ਾਮ ਲੱਗਣੇ ਲੱਗਣੇ ਸੀ, ਹੁਣ ਤਾਂ ਉਹਨੇ ਕਿਸੇ ਛੱਡੇ ਹੀ ਨਹੀਂ। ਇਹ ਜਿਹੜੇ ਪੰਜ ਨੇ ਉਹਨਾਂ ਚ ਵੜਿੰਗ, ਚੰਨੀ, ਰੰਧਾਵਾ, ਬਾਜਵਾ, ਇਹ ਸਭ ਜਿਹਨਾਂ ਨੂੰ ਕਹਿੰਦੇ ਜੀ ਇਹ ਸੀ ਐਮ ਬਣਨਾ ਚਾਹੁੰਦੇ ਨੇ। ਫਿਰ ਰੰਧਾਵਾ ਸਮਗਲਰ ਨਾਲ ਮਿਲਿਆ ਹੋਇਆ, ਰਾਜਸਥਾਨ 'ਚ ਟਿਕਟ ਵੇਚੇ। ਰਾਜਾ ਵੜਿੰਗ ਦੇ ਬਾਰੇ ਤਾਂ ਬਹੁਤ ਸਖਤ ਬੋਲੇ ਨਾ, ਤੇ ਫਿਰ ਇਹ ਚੋਰ ਕਿਹਾ ਕਿ ਇਹਨਾਂ ਨੂੰ ਹਟਾਓ ਚੋਰਾਂ ਨੂੰ, ਚਾਰ ਪੰਜ ਚੋਰਾਂ ਨੂੰ ਹਟਾ ਦਿਓ ਕਹਿੰਦੀ। ਤੇ ਫਿਰ ਰਾਜਾ ਵੜਿੰਗ ਦਾ ਸੀ ਐਮ ਤੋਂ ਡਰਦੇ ਨੇ ਗ੍ਰਿਫਤਾਰੀ ਤੋਂ ਬਚਣ ਲਈ, ਉਹਨੇ ਤਾਂ ਤਲੀਆਂ ਚੱਟ ਰਹੇ ਨੇ ਭਗਵੰਤ ਮਾਨ ਦੀਆਂ, ਉਹਨਾਂ ਨੇ ਹਰਾਤਾ ਤਰਨ ਤਾਰਨ ਚ। ਤੋ ਇਹ ਸਾਰਾ ਮਤਲਬ ਉਹ ਜਿਹੜੇ ਬਿਆਨ ਸੀ ਨਾ ਉਹਨਾਂ ਤੇ ਚਰਚਾ ਹੋਈ ਸੀ, ਤੇ ਉਹਨਾਂ ਨੂੰ ਲੈ ਕੇ ਫਿਰ ਜਿਹੜੇ ਨੋਟਸ ਵੀ ਆਉਣਗੇ, ਲੀਗਲ ਨੋਟਸ ਵੀ ਆਏ ਨੇ। ਚਾਰ ਲੀਗਲ ਨੋਟਸ ਜਿਹੜੇ ਨੇ ਉਹ ਦਿੱਤੇ ਗਏ ਨੇ ਜਿਹੜਾ ਇਸ ਨਵਜੋਤ ਕੌਰ ਸਿੱਧੂ ਨੂੰ। ਤੇ ਸਿੱਧੂ ਸਾਹਿਬ ਹੁਣ ਲੀਗਲ ਨੋਟਸਾਂ ਦਾ ਕੀ ਜਵਾਬ ਦਿੰਦੇ ਨੇ ਮਿਸਿਸ ਸਿੱਧੂ, ਇਹ ਵੱਖਰੀ ਗੱਲ ਹੈ। ਲੇਕਿਨ ਸੁਖਜਿੰਦਰ ਰੰਧਾਵਾ ਔਰ ਕਰਮਵੀਰ ਬੁਰਜ, ਰਾਜਵੀਰ ਗਿੱਲ ਜਿਹੜਾ ਪ੍ਰਧਾਨ ਹੈ, ਤੇ ਅਨਿਲ ਜੋਸ਼ੀ ਨੇ ਵੀ ਨੋਟਿਸ ਦਿੱਤਾ। ਹੋਰ ਤਾਂ ਹੋਰ ਉਹ ਜਿਹੜਾ ਇਹਨਾਂ ਦਾ ਇੱਕ ਪਾਸੇ ਤਾਂ ਇਹ ਕਹਿੰਦੀ ਹੈ ਨੋਟਿਸਾਂ ਦਾ ਕੀ ਹੁੰਦਾ ਜੀ, ਬੀਬੀ ਕਹਿੰਦੀ ਨੋਟਿਸਾਂ ਦਾ ਕੋਈ ਮਤਲਬ ਨਹੀਂ, ਤੇ ਦੂਜੇ ਪਾਸੇ ਆਪ ਲੀਗਲ ਨੋਟਿਸ ਦਿੱਤਾ ਕਿਸ ਨੂੰ? ਮਿੱਠੂ ਮਦਾਨ ਨੂੰ, ਜਿਹੜਾ ਅੰਮ੍ਰਿਤਸਰ ਦਾ ਕਾਂਗਰਸ ਦਾ ਪ੍ਰਧਾਨ ਹੈ, ਜਿਹੜਾ ਕਿਸੇ ਵੇਲੇ ਇਹਨਾਂ ਦੇ ਨਾਲ ਹੁੰਦਾ ਸੀ, ਜਿਹਨੇ ਕਿਹਾ ਕਿ ਮੇਰੇ ਸਾਹਮਣੇ ਇਹਨੇ ਆਹ ਗੱਲਾਂ ਕੀਤੀਆਂ ਨੇ, ਕੌਂਸਲਰਾਂ ਤੇ ਪੈਸੇ ਦੀ ਗੱਲ ਕੀਤੀ ਹੈ, ਸੈਟਿੰਗ ਕਰਾਉਂਦੀ ਰਹੀ ਹੈ ਅਕਾਲੀਆਂ ਨਾਲ। ਸੋ ਇਸ ਤਰ੍ਹਾਂ ਇਹ ਮਸਲਾ ਉਲਝਿਆ ਹੋਇਆ। ਤਾਂ ਹੁਣ ਜਿਹੜਾ ਮ- ਉਲਝਿਆ ਮਸਲਾ ਹਾਈ ਕਮਾਂਡ ਨੇ ਜਾਂਚ ਕਮੇਟੀ ਬਿਠਾਤੀ ਤੇ ਦੇਖਦੇ ਹਾਂ ਅੱਗੇ ਕੀ ਚੱਲਦਾ ਹੈ। ਇਹ ਹੈ ਯਾਨੀ ਇਹਦੀ ਅਪਡੇਟ ਜਿਹਦੇ ਚ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਹੋਈ, ਲੇਕਿਨ ਨਿਕਲਿਆ ਕੁਛ ਨਹੀਂ, ਉਹ ਦੁਬਾਰਾ ਬੰਬਈ ਚਲੇ ਗਏ। ਲੇਕਿਨ ਮੌਕਾ ਦੇ ਕੇ ਭਗਵੰਤ ਮਾਨ ਨੂੰ, ਜਦੋਂ ਜਾਪਾਨ ਤੇ ਦੱਖਣੀ ਕੋਰੀਆ ਤੋਂ ਵਾਪਸ ਆ ਕੇ ਭਗਵੰਤ ਮਾਨ ਨੇ ਜਿਸ ਤਰੀਕੇ ਨਾਲ ਇਹਨਾਂ ਤੇ ਜਿਹੜਾ ਹੈ ਨਿਸ਼ਾਨੇ ਲਾਏ ਆਪਦੇ ਹੀ ਸਟਾਈਲ ਨਾਲ, ਉਹ ਸ਼ੈਲੀ ਹੈ ਭਗਵੰਤ ਮਾਨ ਦੀ, ਉਹ ਸਭ ਦੇ ਲਾਉਂਦੇ ਨੇ, ਇਕੱਲੇ ਕਾਂਗਰਸ ਦੇ ਨਹੀਂ, ਕੱਲ੍ਹ ਤਾਂ ਅਕਾਲੀਆਂ ਤੇ ਵੀ ਲਾ ਰਹੇ ਸੀ। ਕਹਿੰਦੇ ਦੇਖੋ ਮੈਂ ਨਿਵੇਸ਼ ਲੈ ਕੇ ਆ ਰਿਹਾ, ਭਗਵੰਤ ਮਾਨ ਕਹਿੰਦੇ ਪ੍ਰੈਸ ਕਾਨਫਰੰਸ 'ਚ, ਇਹ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਆ ਰਹੇ ਨੇ ਅਕਾਲੀ, ਜਾਣੀ ਉਹਨਾਂ ਨੇ ਇਹਨਾਂ ਤੇ ਵੀ ਲਾਏ। ਇਹ ਕਹਿੰਦਾ ਦੇਖੋ ਅਹ ਮੈਂ ਪੰਜਾਬ ਦੀ ਤਰੱਕੀ ਲਈ ਗੱਲ ਕਰ ਰਿਹਾ, ਇਹ ਕਾਂਗਰਸੀ ਐਮ ਸੀ ਐਮ ਐਲ ਏ ਮੁੱਖ ਮੰਤਰੀ ਦੇ ਜਿਹੜੇ ਅਹੁਦਿਆਂ ਦੀ ਕੀਮਤ ਵਿਕਰੀ ਤੇ ਲਾ ਰਹੇ ਨੇ, ਇਹ ਮੁੱਲ ਦੱਸ ਰਹੇ ਨੇ, ਇਹ ਮੰਡੀਆਂ ਵਾਂਗ ਕੰਮ ਕਰ ਰਹੇ ਨੇ। ਯਾਨੀ ਜਦੋਂ ਤੁਸੀਂ ਜਿਹੜਾ ਹੈ ਦਿਓਗੇ ਲੋਕਾਂ ਨੂੰ ਮੌਕਾ ਤੇ ਫਿਰ ਕਿਉਂ ਨਹੀਂ ਕਰਨਗੇ? ਉਹਨਾਂ ਨੇ ਮਾਨ ਸਾਹਿਬ ਨੂੰ ਮੌਕਾ ਦਿੱਤਾ, ਮਾਨ ਸਾਹਿਬ ਨੇ ਇਸ ਤਰ੍ਹਾਂ ਇਹਨਾਂ ਤੇ ਨਿਸ਼ਾਨੇ ਲਾਉਣੇ ਸ਼ੁਰੂ ਕਰਤੇ। ਤੋ ਇੱਕ ਦੂਜੇ ਨਾਲ ਇਹ ਲੱਗੇ ਹੋਏ ਨੇ। ਕੋਈ ਵੀ ਜਿਹੜੀ ਕਹਿੰਦੇ ਇਹਨਾਂ ਦੀ ਨੀਅਤ ਸਾਫ਼ ਨਹੀਂ, ਮਾਨ ਸਾਹਿਬ ਕਹਿੰਦੇ ਜਿਹਨੇ ਕੰਮ ਕਰਨਾ ਹੁੰਦਾ ਹੈ ਉਹ ਤਾਂ ਫਿਰ ਕੰਮ ਹੀ ਕਰਦਾ ਹੈ, ਇਹ ਤਾਂ ਨੋਟ ਬਣਾ ਰਹੇ ਨੇ। ਤੋ ਇਹ ਇਹਦੇ ਚ ਨਿਸ਼ਚਿਤ ਤੌਰ ਤੇ ਕਾਂਗਰਸ ਦੀ ਬਦਨਾਮੀ ਵੀ ਹੋਈ, ਨੁਕਸਾਨ ਵੀ ਹੋਇਆ, ਇਹ ਵੀ ਸਮਝ ਆਉਂਦੀ ਹੈ। ਸੋ ਅਹ, ਇਹ ਜਿਹੜੀ ਨਵਜੋਤ ਕੌਰ ਸਿੱਧੂ ਦੀ ਸਿਆਸੀ ਤੌਰ ਤੇ ਜਿਹੜੀ ਅਹ, ਚੁਣੌਤੀ ਦਿੱਤੀ ਹੋਈ ਹੈ ਅਹ, ਕਾਂਗਰਸ ਪਾਰਟੀ ਨੂੰ, ਕਿਸ ਪੜਾਅ ਤੇ ਪਹੁੰਚ ਰਹੀ ਹੈ, ਹੁਣ ਲੱਗਦਾ ਹੈ ਕਿ ਭੁਪੇਸ਼ ਬਘੇਲ ਦੀ ਕਮੇਟੀ ਤੋਂ ਬਾਅਦ ਹੀ ਪਤਾ ਲੱਗੂਗਾ।